ਹੈਲੋ ਬੱਚੇ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute, Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਜ਼ਿਆਦਾ ਵਧੀਆ ਐਮਸੀਕਿਊ ਕਰਾਂਗੇ। ਇਹ ਐਮਸੀਕਿਊ ਬੇਟਾ ਤੁਹਾਡਾ ਪੇਪਰ ਜੋ MPHW ਮੇਲ ਦਾ ਜਾਂ ਫੀਮੇਲ ਦਾ, ANM ਦਾ ਹੋਏਗਾ, ਉਸ ਵਿੱਚ ਇੰਪੋਰਟੈਂਟ ਰਹਿਣ ਵਾਲੇ ਨੇ ਤੇ ਇਸ ਕਰਕੇ ਬੇਟਾ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੋ ਮੇਰੇ ਚੈਨਲ ਤੇ ਨਵੇਂ ਬੱਚੇ ਨੇਗੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ ਤੇ ਵੀਡੀਓ ਨੂੰ ਸ਼ੇਅਰ ਕਰ ਦੇਣ ਉਹਨਾਂ ਬੱਚਿਆਂ ਤੱਕ ਜੋ ਪੈਰਾਮੈਡੀਕਲ ਦੀ ਤਿਆਰੀ ਕਰ ਰਹੀ ਹੈ, ਤਿਆਰੀ ਕਰ ਰਹੇ ਨੇ, ਚਾਹੇ ਉਹ ANM ਦਾ ਪੇਪਰ ਹੈ, ਚਾਹੇ GNM ਦਾ ਪੇਪਰ ਹੈ, ਚਾਹੇ MPHW ਮੇਲ ਦਾ ਪੇਪਰ ਹੈ, ਚਾਹੇ ਵਾਰਡ ਅਟੈਂਡੈਂਟ ਦਾ ਪੇਪਰ ਹੈ, ਚਾਹੇ ਲੈਬੋਰਟਰੀ ਟੈਕਨੀਸ਼ੀਅਨ ਦਾ ਪੇਪਰ ਹੈ। ਬੇਟਾ, ਕਿਸੇ ਵੀ ਪੈਰਾਮੈਡਿਕਸ ਦਾ ਜੋ ਵੀ ਐਗਜ਼ਾਮ ਹੋਣਾ ਹੁੰਦਾ ਹੈਗਾ, ਚਾਹੇ ਉਹ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਲੈਂਦੀ ਹੈ, ਚਾਹੇ ਏਮਜ ਬਠਿੰਡਾ, ਚਾਹੇ ਪੀਜੀਆਈ, ਚਾਹੇ ਆਪਣੇ ਕੋਲ ਬੱਤੀ ਸੈਕਟਰ ਦਾ ਜਿਹੜਾ ਗੌਰਮੈਂਟ ਮੈਡੀਕਲ ਕਾਲਜ ਹੈ ਬੇਟਾ, ਉਹ ਪੇਪਰ ਨੂੰ ਕੰਡਕਟ ਕਰਦਾ ਹੈਗਾ ਪੈਰਾਮੈਡਿਕਸ ਦਾ, ਉਸ ਦੇ ਲਈ ਬੇਟਾ ਤਿਆਰੀ ਕਰਨਾ ਚਾਹੁੰਦਾ, ਉਹ ਮੇਰੇ ਕੰਟੈਕਟ ਨੰਬਰ nine four six three zero seven nine six eight zero ਨਾਲ ਕੰਟੈਕਟ ਕਰ ਸਕਦਾ ਹੈ। ਬੱਚੇ, ਆਪਣੇ ਕੋਲ ਬਹੁਤ ਹੀ ਵਧੀਆ ਤਰੀਕੇ ਦੇ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕੀਤੇ ਹੋਏ ਨੋਟਸ, ਰਿਕਾਰਡਡ ਕਲਾਸਿਜ ਅਤੇ ਪਲੱਸ ਤੁਹਾਨੂੰ ਬੱਚੇ ਬੱਚੇ ਹਰ ਰੋਜ਼ ਔਨਲਾਈਨ ਕਲਾਸ ਮਿਲਦੀ ਹੈ, ਜਿਹਦੇ ਵਿੱਚ ਹੁਣ ਆਪਣੇ ਕੋਲ ਆਪਾਂ ਨੂੰ ਪਤਾ ਹੈਗਾ ਵੀ MPHW ਮੇਲ ਦੀਆਂ ਜਿਹੜੀਆਂ ਦੋ ਸੌ ਸੱਤਰ ਪੋਸਟਾਂ ਜਿਹੜੀਆਂ ਆਊਟ ਹੋ ਚੁੱਕੀਆਂ ਅਤੇ ਆਪਣੇ ਕੋਲ ਸਟਾਫ ਨਰਸ ਦੀਆਂ GNM ਦੇ ਲਈ ਬੇਟਾ ਚਾਰ ਸੌ ਛੇ ਪੋਸਟਾਂ ਜਿਹੜੀਆਂ ਆਊਟ ਹੋ ਚੁੱਕੀਆਂ। ਉਹਨਾਂ ਪੋਸਟਾਂ ਦੇ ਲਈ ਬੇਟਾ ਪ੍ਰੈਪਰੇਸ਼ਨ ਕਰਨ ਲਈ ਤੁਸੀਂ nine four six three zero seven nine six eight zero 'ਤੇ ਸੰਪਰਕ ਕਰ ਸਕਦੇ ਹੋ ਅਤੇ ਆਪਣੀ ਕੋਚਿੰਗ ਲੈ ਸਕਦੇ ਹੋ। ਬੱਚੇ, ਅੱਜ ਅਸੀਂ ਅੱਜ ਦੀ ਕਲਾਸ ਦਾ ਪਹਿਲਾ ਕੁਐਸਚਨ ਸਟਾਰਟ ਕਰਨ ਲੱਗੇ ਹੈਗੇ। ਪਹਿਲਾ ਕੁਐਸਚਨ ਕੀ ਕਹਿ ਰਿਹਾ? ਡਬਲਯੂ ਐਚ ਓ ਦੀ ਸਥਾਪਨਾ ਦਾ ਕਿਹੜਾ ਵਰ੍ਹਾ ਸੀਗਾ? ਬੇਟਾ, W H O, World Health Organization, ਬੇਟਾ ਜਿਹੜੀ ਵਰਲਡ ਹੈਲਥ ਆਰਗੇਨਾਈਜੇਸ਼ਨ ਸੀ, ਇਹ ਸੱਤ ਅਪ੍ਰੈਲ ਉੱਨੀ ਸੌ ਅਠਤਾਲੀ। ਬੇਟਾ, ਹੁਣ ਇੱਥੇ ਵਰ੍ਹਾ ਪੁੱਛਿਆ ਹੈਗਾ ਤਾਂ ਸਾਡੇ ਕੋਲ ਏ ਆਪਸ਼ਨ ਬਿਲਕੁਲ ਕਰੈਕਟ ਹੈ, ਠੀਕ ਹੈ। ਆਪਾਂ ਨੂੰ ਪਤਾ ਵੀ ਸੱਤ ਅਪ੍ਰੈਲ ਉੱਨੀ ਸੌ ਅਠਤਾਲੀ ਨੂੰ ਬੇਟਾ ਸਵਿਟਜ਼ਰਲੈਂਡ ਦਾ ਇੱਕ ਸ਼ਹਿਰ ਹੈ ਜਨੀਵਾ, ਉੱਥੇ ਬੇਟਾ ਇਹਦੀ ਸਥਾਪਨਾ ਕੀਤੀ ਗਈ। ਬੱਚੇ, ਜਨੀਵਾ ਦੇ ਵਿੱਚ ਹੋਈ ਸੀਗੀ, ਸਵਿਟਜ਼ਰਲੈਂਡ ਦੇ ਵਿੱਚ, ਠੀਕ ਹੈ। ਹੁਣ ਆਪਾਂ ਨੂੰ ਇਹ ਯਾਦ ਰੱਖਣਾ ਜ਼ਰੂਰੀ ਹੈ, ਪੇਪਰ ਦੇ ਵਿੱਚ ਇਹ ਵੀ ਪੁੱਛਿਆ ਜਾ ਸਕਦਾ ਵੀ ਡਬਲਯੂ ਐਚ ਓ ਦਾ ਹੈੱਡਕੁਆਟਰ ਕਿੱਥੇ ਹੈ? ਜਨੀਵਾ, ਸਵਿਟਜ਼ਰਲੈਂਡ ਦੇ ਵਿੱਚ। ਹੁਣ ਸੱਤ ਅਪ੍ਰੈਲ ਉੱਨੀ ਸੌ ਅਠਤਾਲੀ ਨੂੰ ਜਦੋਂ ਆਪਣੇ ਕੋਲ ਡਬਲਯੂ ਐਚ ਓ ਦੀ ਸਥਾਪਨਾ ਹੋਈ ਹੈ, ਤਾਂ ਇਸ ਕਰਕੇ ਹਰ ਸਾਲ ਸੱਤ ਅਪ੍ਰੈਲ ਨੂੰ ਸੱਤ ਅਪ੍ਰੈਲ ਨੂੰ ਬੇਟਾ ਸਿਹਤ ਸੰਗਠਨ ਦਿਵਸ ਮਨਾਇਆ ਜਾਂਦਾ ਬੇਟਾ। ਆਪਣੇ ਕੋਲ ਵਰਲਡ ਹੈਲਥ ਆਰਗੇਨਾਈਜੇਸ਼ਨ ਡੇ ਮਨਾਇਆ ਜਾਂਦਾ ਬੇਟਾ। ਹੈਲਥ ਡੇ ਹਰ ਸਾਲ ਬੇਟਾ, ਹੈਲਥ ਡੇ ਹਰ ਸਾਲ ਬੇਟਾ, ਵਰਲਡ ਹੈਲਥ ਡੇ ਹਰ ਸਾਲ ਸੱਤ ਅਪ੍ਰੈਲ ਨੂੰ ਮਨਾਇਆ ਜਾਂਦਾ ਹੈਗਾ।
ਤੇ ਬਵੰਜਾ ਨੰਬਰ ਕੁਐਸਚਨ ਦੇਖੋ, ਮਨੁੱਖ ਦੇ ਸਰੀਰ ਵਿੱਚ ਖੂਨ ਦਾ ਸਿਰੋਤੰਤਰ ਕਰਨ ਵਾਲੀ ਪ੍ਰਣਾਲੀ ਕਿਹੜੀ ਹੈ? ਬੇਟਾ, ਹੁਣ ਜਿਹੜੀ ਬਲੱਡ ਦੇ ਨਾਲ ਬਲੱਡ ਸਰਕੂਲੇਟਰੀ ਸਿਸਟਮ, ਬੇਟਾ ਆਪਾਂ ਪੜ੍ਹਦੇ ਹਾਂ ਬਲੱਡ ਸਰਕੂਲੇਟਰੀ ਸਿਸਟਮ, ਜਿਹੜਾ ਖੂਨ ਹੈਗਾ ਉਹ ਨਾੜੀਆਂ ਦੇ ਆਪਣੇ ਕੋਲ ਬਲੱਡ ਵੈਸਲ ਦੇ ਵਿੱਚ ਦੀ ਬੇਟਾ ਫਲੋ ਕਰਦਾ ਹੈਗਾ। ਸਾਨੂੰ ਸਾਨੂੰ ਪਤਾ ਹੈ ਧਮਨੀਆਂ ਦੇ ਵਿੱਚ ਦੀ ਫਲੋ ਕਰਦਾ ਬੇਟਾ, ਆਰਟਰੀਜ਼ ਨੂੰ ਧਮਨੀਆਂ ਬੋਲਦੇ ਆ ਬੇਟਾ, ਉਹਨਾਂ ਵਿੱਚ ਦੀ ਫਲੋ ਕਰਦਾ ਹੈਗਾ। ਇਸ ਨੂੰ ਅਸੀਂ ਸਰਕੂਲੇਟਰੀ ਸਿਸਟਮ ਬੋਲਦੇ ਹਾਂ। ਰੈਸਪੀਰੇਟਰੀ ਸਿਸਟਮ ਦੇ ਵਿੱਚ ਜਿਹੜਾ ਸਰਕੂਲੇਟਰੀ ਸਿਸਟਮ ਹੈ ਬੇਟਾ, ਇਹਨੂੰ ਕਾਰਡੀਓਵਾਸਕੂਲਰ ਸਿਸਟਮ ਵੀ ਬੋਲਿਆ ਜਾਂਦਾ ਹੈਗਾ। ਇਹਦੇ ਵਿੱਚ ਬਲੱਡ ਆ ਜਾਂਦਾ, ਹਾਰਟ ਆ ਜਾਂਦਾ, ਬਲੱਡ ਵੈਸਲਜ ਆ ਜਾਂਦੀਆਂ ਬੇਟਾ। ਇਹ ਸਾਰਾ ਸਿਸਟਮ ਹੈਗਾ ਸਰਕੂਲੇਟਰੀ ਸਿਸਟਮ ਜਾਂ ਕਾਰਡੀਓਵਾਸਕੂਲਰ ਸਿਸਟਮ। ਬੱਚੇ, ਰੈਸਪੀਰੇਟਰੀ ਸਿਸਟਮ ਦੇ ਵਿੱਚ ਸਾਡੇ ਕੋਲ ਫੇਫੜੇ ਆ ਗਏ, ਲੰਗਜ ਜਿਨ੍ਹਾਂ ਨੂੰ ਬੋਲਦੇ ਆ ਬੇਟਾ, ਆਪਣੇ ਕੋਲ ਨੋਜ਼ ਆ ਗਿਆ, ਟਰੈਕੀਆ ਆ ਗਿਆ ਬੇਟਾ। ਅਤੇ ਲੰਗਜ ਦੇ ਵਿੱਚ ਬੇਟਾ ਐਲਵੂਲਾਈ ਇੱਕ ਅਜਿਹੀ ਬੈਲੂਨ ਲਾਈਕ ਜਾਂ ਆਪਾਂ ਕਹਿ ਸਕਦੇ ਹਾਂ ਗ੍ਰੇਪ ਲਾਈਕ ਸਟਰਕਚਰ ਹੈ, ਜਿੱਥੇ ਬੇਟਾ ਐਕਸਚੇਂਜ ਹੁੰਦੀ ਹੈ ਗੈਸਜ ਦੀ। ਪੇਪਰ ਦੇ ਵਿੱਚ ਇਹ ਕੁਐਸਚਨ ਬਹੁਤ ਜ਼ਿਆਦਾ ਵਾਰ ਪੁੱਛਿਆ ਗਿਆ ਹੈਗਾ ਵੀ main site for the exchange of gases, ਬੇਟਾ ਕਿਹੜੀ ਜਗ੍ਹਾ ਹੈਗੀ ਜਿੱਥੇ ਆਪਣੇ ਕੋਲ ਗੈਸਾਂ ਦੀ ਅਦਲਾ ਬਦਲੀ ਹੁੰਦੀ ਹੈ? ਕਿਉਂਕਿ ਅਸੀਂ ਆਕਸੀਜਨ ਲੈਂਦੇ ਹਾਂ ਅਤੇ ਛੱਡਦੇ ਕੀ ਹਾਂ? Carbon dioxide. ਜਿਹੜੀ ਮੇਨ ਸਾਈਟ ਹੈ ਫੇਫੜਿਆਂ ਦੇ ਵਿੱਚ ਜਿੱਥੇ ਗੈਸਾਂ ਦੀ ਅਦਲਾ ਬਦਲੀ ਹੁੰਦੀ ਹੈ, ਉਸ ਨੂੰ ਐਲਬੂਲਾਈ ਬੋਲਦੇ ਆ ਬੇਟਾ। ਪੰਜਾਬੀ ਦੇ ਵਿੱਚ ਵੀ ਐਲਬੂਲਾਈ ਬੋਲਿਆ ਜਾਂਦਾ ਅਤੇ ਅੰਗਰੇਜ਼ੀ ਦੇ ਵਿੱਚ ਵੀ ਐਲਬੂਲਾਈ ਹੀ ਬੋਲਿਆ ਜਾਂਦਾ ਬੇਟਾ। ਇਸ ਕਰਕੇ ਤੁਸੀਂ ਹਮੇਸ਼ਾ ਕਈ ਸ਼ਬਦ ਮੈਡੀਕਲ ਦੇ ਇੰਗਲਿਸ਼ ਦੇ ਹੁੰਦੇ ਨੇ ਬੇਟਾ, ਉਹਨਾਂ ਨੂੰ ਨੋਟ ਕਰਦੇ ਜਾਇਆ ਕਰੋ। ਐਲਬੂਲਾਈ ਆਪਾਂ A L V O L I V E O L I, alveoli ਬੇਟਾ, ਜਿੱਥੇ ਆਪਣੇ ਕੋਲ ਗੈਸਿਸ ਦੀ ਐਕਸਚੇਂਜ ਹੁੰਦੀ ਹੈ। ਡਾਈਜੈਸਟਿਵ ਸਿਸਟਮ ਬੇਟਾ, ਡਾਈਜੈਸਟਿਵ ਸਿਸਟਮ ਦੇ ਵਿੱਚ ਸਾਡੇ ਮਾਊਥ ਤੋਂ ਲੈ ਕੇ ਐਨਸ ਐਨਸ ਤੱਕ ਡਾਈਜੈਸਟਿਵ ਸਿਸਟਮ ਆ ਗਿਆ। ਮਾਊਥ ਹੋ ਗਿਆ, ਫੈਰਿੰਕਸ ਹੋ ਗਿਆ, ਈਸੋਫਿਗਸ ਹੋ ਗਿਆ, ਸਟਮਕ ਹੋ ਗਿਆ, small intestine, large intestine, rectum, anus, ਉੱਥੋਂ ਤੱਕ ਡਾਈਜੈਸਟਿਵ ਸਿਸਟਮ ਆ ਗਿਆ। ਯੂਰੀਨਰੀ ਸਿਸਟਮ ਦੇ ਵਿੱਚ ਬੇਟਾ ਸਾਡੇ ਕੋਲ ਪੇਅਰ ਆਫ ਕਿਡਨੀ ਆ ਗਿਆ, ਪੇਅਰ ਆਫ ਯੂਰੀਟਰ ਆ ਗਿਆ ਬੇਟਾ, ਇੱਕ ਯੂਰੀਨਰੀ ਬਲੈਡਰ ਆ ਗਿਆ ਅਤੇ ਆਪਣੇ ਕੋਲ ਯੂਰੀਥਰਾ ਆ ਗਿਆ। ਉਹ ਆਪਣੇ ਕੋਲ ਯੂਰੀਨਰੀ ਸਿਸਟਮ ਦੇ ਵਿੱਚ ਆਉਂਦਾ ਹੈਗਾ। ਹਰੇਕ ਪੁਆਇੰਟ ਨੂੰ ਬੇਟਾ ਤੁਸੀਂ ਨੋਟ ਕਰਦੇ ਜਾਇਆ ਕਰੋ। ਹੁਣ ਤਰਵੰਜਾ ਨੰਬਰ ਕੁਐਸਚਨ ਦੇਖੋ, ਖੂਨ ਵਿੱਚ ਆਕਸੀਜਨ ਕਿਹੜੇ ਤੱਤ ਨਾਲ ਜੁੜਦੀ ਹੈ? ਬੇਟਾ, ਜਿਹੜੀ ਅਸੀਂ ਆਕਸੀਜਨ ਲੈਂਦੇ ਹੈਗੇ, ਉਹ ਬਲੱਡ ਦੇ ਵਿੱਚ ਜਦੋਂ ਜਾਂਦੀ ਹੈ ਤਾਂ ਬਲੱਡ ਦੇ ਵਿੱਚ ਹੀਮੋਗਲੋਬਿਨ ਨਾਂ ਦਾ ਪ੍ਰੋਟੀਨ ਹੁੰਦਾ, ਜਿਹਦੇ ਨਾਲ ਉਹ ਜੁੜ ਕੇ ਬੇਟਾ ਸਾਰੀ ਬੋਡੀ ਨੂੰ ਆਕਸੀਜਨ, ਸਾਰੇ ਬੋਡੀ ਦੇ ਸੈਲਜ਼ ਨੂੰ ਆਕਸੀਜਨ ਪਹੁੰਚਾਉਂਦੀ ਹੈ। ਠੀਕ ਹੈ, ਆਪਣੇ ਕੋਲ ਆਕਸੀਜਨ ਹੈ ਜਿਹੜੀ ਉਹ ਹੀਮੋਗਲੋਬਿਨ ਨਾਲ ਜੁੜਦੀ ਹੈ। ਹੀਮੋਗਲੋਬਿਨ ਹੁੰਦਾ ਕਿੱਥੇ ਹੈ ਬੇਟਾ? ਹੀਮੋਗਲੋਬਿਨ ਰੈੱਡ ਬਲੱਡ ਸੈੱਲ ਦੇ ਵਿੱਚ ਹੁੰਦਾ ਹੈਗਾ ਅਤੇ ਹੀਮੋਗਲੋਬਿਨ ਬੇਟਾ ਸਾਡੇ ਖੂਨ ਨੂੰ ਲਾਲ ਰੰਗ ਦਿੰਦਾ ਹੈਗਾ। ਇਹ ਵੀ ਯਾਦ ਰੱਖਣਾ। ਪੇਪਰ ਦੇ ਵਿੱਚ ਪਹਿਲਾਂ ਵੀ ਕੁਐਸਚਨ ਆ ਚੁੱਕਿਆ ਹੈਗਾ ਵੀ ਸਾਡੇ ਖੂਨ ਨੂੰ ਲਾਲ ਰੰਗ ਕਿਹੜਾ ਕਿਹੜਾ ਜਿਹੜਾ ਪ੍ਰੋਟੀਨ ਆ ਉਹ ਦਿੰਦਾ ਹੈਗਾ? ਹੀਮੋਗਲੋਬਿਨ। ਬੱਚੇ, ਪਲਾਜ਼ਮਾ ਜਿਹੜਾ ਹੈਗਾ ਉਹ ਪਚਵੰਜਾ ਪਰਸੈਂਟ ਹੁੰਦਾ ਹੈਗਾ, ਤਰਲ ਪਦਾਰਥ ਹੈਗਾ, ਅਤੇ ਪੰਤਾਲੀ ਪਰਸੈਂਟ ਸਾਡੇ ਬਲੱਡ ਦੇ ਵਿੱਚ ਬਲੱਡ ਸੈੱਲ ਬਲੱਡ ਸੈੱਲ ਹੁੰਦੇ ਨੇਗੇ ਜਾਂ ਬਲੱਡ ਕਾਰਪਸਲਜ ਵੀ ਬੋਲ ਦਿੰਦੇ ਹੈਗੇ। ਅਤੇ ਬੇਟਾ, ਆਪਣੇ ਕੋਲ ਐਲਬੂਮਿਨ ਵੀ ਆਪਣੇ ਕੋਲ ਬਲੱਡ ਦਾ ਪ੍ਰੋਟੀਨ ਹੈ, ਬਲੱਡ ਦੇ ਵਿੱਚ ਪਾਇਆ ਜਾਣ ਵਾਲਾ, ਯਾਨੀ ਕਿ ਪਲਾਜ਼ਮਾ ਦੇ ਵਿੱਚ ਪਲ ਪਾਇਆ ਜਾਣ ਵਾਲਾ ਪ੍ਰੋਟੀਨ ਹੈ। ਐਲਬੂਮਿਨ ਅਤੇ ਗਲੋਬੂਲਿਨ ਦੋ ਪ੍ਰੋਟੀਨ ਹੈ ਜਿਹੜੇ ਪਲ ਪਲਾਜ਼ਮਾ ਦੇ ਵਿੱਚ ਪਾਏ ਜਾਂਦੇ ਨੇਗੇ। ਜਿਗਰ ਦਾ ਮੁੱਖ ਕੰਮ ਕੀ ਹੈ ਬੇਟਾ? ਜਿਗਰ ਦਾ ਮੁੱਖ ਕੰਮ ਪਿੱਤ ਨੂੰ ਬਣਾਉਣਾ, ਯਾਨੀ ਕਿ ਬਾਇਲ ਬਾਇਲ ਨੂੰ ਬਣਾਉਣਾ। ਜੇਕਰ ਬਾਇਲ ਨੂੰ ਸਟੋਰ ਕਰਨਾ, ਬਾਇਲ ਕਿੱਥੇ ਸਟੋਰ ਹੁੰਦਾ? ਗੋਲ ਬਲੈਡਰ ਦੇ ਵਿੱਚ। ਇਹ ਚੀਜ਼ ਵੀ ਯਾਦ ਰੱਖਣਾ ਹੈਗਾ। ਖੂਨ ਦਾ ਸਮਾਨਿਆ ਪੀ ਐਚ ਕਿੰਨਾ ਹੁੰਦਾ? ਸੱਤ ਪੁਆਇੰਟ ਚਾਰ। ਜੇ ਤੁਹਾਨੂੰ ਰੇਂਜ ਪੁੱਛ ਲਿਆ ਜਾਵੇ ਤਾਂ ਸੱਤ ਪੁਆਇੰਟ ਤਿੰਨ ਪੰਜ ਤੋਂ ਲੈ ਕੇ ਸੱਤ ਪੁਆਇੰਟ ਚਾਰ ਪੰਜ ਤੱਕ, ਇਹ ਯਾਦ ਰੱਖਣੀ ਹੈ। ਛਪੰਜਾ ਨੰਬਰ ਕੁਐਸਚਨ ਦੇਖੋ, ਐਡਵਰਡ ਜੈਨਰ ਨੇ ਕਿਹੜੀ ਵੈਕਸੀਨ ਦੀ ਖੋਜ ਕੀਤੀ ਸੀ? ਐਡਵਰਡ ਜੈਨਰ ਨੇ ਬੇਟਾ ਸਮਾਲ ਪੌਕਸ ਦੀ ਖੋਜ ਕੀਤੀ ਸੀ। ਬੇਟਾ, ਸਮਾਲ ਪੌਕਸ ਇੱਕ ਵਾਇਰਲ ਡਿਜੀਜ਼ ਹੈ, ਇਹ ਵੀ ਯਾਦ ਰੱਖਣਾ ਹੈਗਾ। ਪੋਲੀਓ ਵੀ ਵਾਇਰਲ ਡਿਜੀਜ਼ ਹੈ ਬੇਟਾ, ਹੈਪੇਟਾਈਟਸ ਵੀ ਵਾਇਰਲ ਡਿਜੀਜ਼ ਹੈ ਅਤੇ ਮਲੇਰੀਆ ਪ੍ਰੋਟੋਜ਼ੋਨਲ ਡਿਜੀਜ਼ ਹੈ, ਪਰਾਜੀਵੀ ਤੋਂ ਹੋਣ ਵਾਲੀ ਬਿਮਾਰੀ ਹੈ ਮਲੇਰੀਆ। ਠੀਕ ਹੈ, ਇਸ ਤਰੀਕੇ ਨਾਲ ਪੇਪਰ ਦੇ ਵਿੱਚ ਇਹ ਚਾਰੇ ਆਪਸ਼ਨਾਂ ਦੇ ਵਿੱਚੋਂ ਤੁਹਾਨੂੰ ਪੁੱਛ ਸਕਦੇ ਨੇ, ਹੇਠ ਲਿਖਿਆਂ ਵਿੱਚੋਂ ਕਿਹੜੀ ਬਿਮਾਰੀ ਪਰਾਜੀਵੀ ਤੋਂ ਹੋਣ ਵਾਲੀ ਹੈ ਬੇਟਾ, ਉਹ ਫਿਰ ਸੀ ਆਪਸ਼ਨ ਆ ਜਾਏਗਾ। ਹੁਣ ਇੱਥੇ ਐਡਵਰਡ ਜੈਨਰ ਦੀ ਗੱਲ ਕੀਤੀ ਸੀਗੀ, ਇਸ ਨੇ ਕਿਹੜੇ ਕਿਹੜੀ ਵੈਕਸੀਨ ਦੀ ਖੋਜ ਕੀਤੀ ਸੀਗੀ? ਇਸ ਨੇ ਸਮੋਲ ਪੌਕਸ ਨਾਂ ਦੀ ਵੈਕਸੀਨ ਦੀ ਖੋਜ ਕੀਤੀ ਸੀ। ਬੱਚੇ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਵੀ ਜ਼ਰੂਰ ਕਰ ਦਿਓ ਸਾਰੇ ਬੱਚਿਆਂ ਤੱਕ ਜਿਹੜੇ ਪੈਰਾਮੈਡੀਕਲ ਦੀ ਤਿਆਰੀ ਕਰ ਰਹੇ ਨੇ। ਅਤੇ ਬੇਟਾ, ਜੇਕਰ ਕੋਈ ਵੀ ਬੱਚਾ ਔਨਲਾਈਨ ਬੈਚ ਲੈਣਾ ਚਾਹੁੰਦਾ ਹੈਗਾ, ਸਾਡੇ ਕੋਲ ਔਨਲਾਈਨ ਕਲਾਸਿਸ ਚੱਲ ਰਹੀਆਂ M P H W male ਦੇ ਲਈ, ਜੀ ਐਨ ਐਮ ਦੇ ਲਈ, ਫੀਮੇਲ ਦੇ ਲਈ ਬੇਟਾ ਆਪਣੇ ਕੋਲ ਚੱਲ ਰਹੀਆਂ ਹੈਗੀਆਂ ਔਨਲਾਈਨ ਕਲਾਸਿਸ। ਤੁਸੀਂ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਨੰਬਰ ਕੰਟੈਕਟ ਕਰ ਸਕਦੇ ਹੋ। ਅਤੇ ਬੱਚੇ, ਜੋ ਸਾਡੇ ਫ੍ਰੀ WhatsApp group ਨਾਲ ਜੁੜਨਾ ਚਾਹੁੰਦਾ ਹੈਗਾ, ਉਹ ਬੇਟਾ ਉਸ ਦਾ ਗਰੁੱਪ ਦਾ ਲਿੰਕ ਹੈ ਜਿਹੜਾ ਉਹ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਅਵੇਲੇਬਲ ਹੈ। ਤੁਸੀਂ ਉਸ ਦੇ ਉੱਪਰ ਜਾ ਕੇ ਫ੍ਰੀ WhatsApp group ਦੇ ਵਿੱਚ ਜੁੜ ਸਕਦੇ ਹੋ। ਅਤੇ ਬੇਟਾ, ਤੁਸੀਂ ਇੱਕ ਚੈਨਲ ਨੂੰ ਫਿਫਟੀ ਨਾਈਨ ਰੁਪੀ ਦੇ ਵਿੱਚ ਜੁਆਇਨ ਵੀ ਕਰ ਸਕਦੇ ਹੋ ਅਤੇ ਫਿਫਟੀ ਨਾਈਨ ਰੁਪੀ ਦੇ ਵਿੱਚ ਤੁਸੀਂ ਚੈਨਲ ਨੂੰ ਜੁਆਇਨ ਕਰਕੇ ਜਿੰਨੀਆਂ ਵੀ ਵੀਡੀਓਜ਼ ਹਾਈਡ ਹੋਈਆਂ ਹੋਈਆਂ ਇੰਪੋਰਟੈਂਟ ਹੈ, ਤੁਹਾਨੂੰ ਤੁਹਾਡੇ ਐਗਜ਼ਾਮ ਦੇ ਲਈ ਇੰਪੋਰਟੈਂਟ ਹੈ, ਉਹ ਤੁਹਾਨੂੰ ਵੀਡੀਓਜ਼ ਸ਼ੋਅ ਹੋਣ ਲੱਗ ਜਾਣਗੀਆਂ। ਇਸ ਕਰਕੇ ਬੇਟਾ, ਤੁਸੀਂ ਚੈਨਲ ਨੂੰ ਜੁਆਇਨ ਵੀ ਜ਼ਰੂਰ ਕਰ ਸਕਦੇ ਹੋਗੇ, ਚੈਨਲ ਨੂੰ ਜੁਆਇਨ ਜ਼ਰੂਰ ਕਰੋ। ਅਤੇ ਆਪਣੇ ਕੋਲ ਫਿਫਟੀ ਏਟ ਨੰਬਰ ਕੁਐਸਚਨ ਦੇਖੋ, ਟਾਈਫਾਇਡ ਦਾ ਕਾਰਨ ਬਣਨ ਵਾਲਾ ਜੀਵਾਣੂ ਕਿਹੜਾ ਹੈਗਾ? ਬੇਟਾ, ਸਾਨੂੰ ਇੱਕ ਤਾਂ ਪਤਾ ਲੱਗ ਗਿਆ ਵੀ ਜਿਹੜੀ ਟਾਈਫਾਇਡ ਹੈ ਉਹ ਜੀਵਾਣੂ ਤੋਂ ਹੋਣ ਵਾਲੀ ਬਿਮਾਰੀ ਹੈ, ਯਾਨੀ ਕਿ ਬੈਕਟੀਰੀਅਲ ਡਿਜੀਜ਼ ਹੈ। ਇਹਦਾ ਟਾਈਫਾਇਡ ਦਾ ਬੈਕਟੀਰੀਆ ਦਾ ਨਾਮ ਹੈਗਾ ਗਾ ਸੈਲਮੋਨੇਲਾ ਟਾਈਫੀ। ਬੇਟਾ, ਜਿੰਨੇ ਵੀ ਚਾਰੇ ਦੇ ਚਾਰੇ ਬੈਕਟੀਰੀਆ ਦਿੱਤੇ ਦਿੱਤੇ ਹੋਏ ਨੇਗੇ, ਜੀਵਾਣੂ ਦਿੱਤੇ ਹੋਏ ਨੇ, ਇਹ ਵੱਖ-ਵੱਖ ਬਿਮਾਰੀਆਂ ਦਾ ਕਾਰਨ ਬਣਦੇ ਨੇ। ਆਪਾਂ ਇੱਕ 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 ਕਰਕੇ ਦੇਖ ਲੈਂਦੇ ਹਾਂ। ਸੈਲਮੋਨੇਲਾ ਟਾਈਫੀ ਟਾਈਫਾਇਡ ਦਾ ਕਾਰਨ ਬਣਦਾ, ਵਿਬਰੀਓ ਕੋਲਰੇ ਕੋਲਰਾ ਜਿਹਨੂੰ ਹੈਜਾ ਬੋਲ ਦਿੰਦੇ ਆ, ਉਹਦਾ ਕਾਰਨ ਬਣਦਾ। ਕਲੋਸਟਰੀਡੀਅਮ ਟੈਟਨੀ ਬੇਟਾ ਟੈਟਨਸ ਦਾ ਕਾਰਨ ਬਣਦਾ। ਮਾਈਕੋਬੈਕਟੀਰੀਅਮ ਟਿਊਬਰਕਲਾਈ ਟੀਬੀ ਦਾ ਕਾਰਨ ਬਣਦਾ। ਮਾਈਕੋਬੈਕਟੀਰੀਅਮ ਲੈਪਰੇ ਲਪਰੋਸੀ ਦਾ ਕਾਰਨ ਬਣਦਾ। ਬੇਟਾ, ਇਹ ਚੀਜ਼ ਨੂੰ ਯਾਦ ਰੱਖਣਾ ਹੈ, ਯਾਨੀ ਕਿ ਮਾਈਕੋਬੈਕਟੀਰੀਆ ਬੈਕਟੀਰੀਅਮ ਦੇ ਦੁਆਰਾ ਦੋ ਬਿਮਾਰੀਆਂ ਹੁੰਦੀਆਂ, ਇੱਕ ਤਾਂ ਟੀਬੀ, ਇੱਕ ਲੈਪਰੋਸੀ। ਬਕ ਟੀਬੀ ਤੇ ਲੈਪਰੋਸੀ। ਮਾਈਕੋਬੈਕਟੀਰੀਅਮ ਦੇ ਦੁਆਰਾ ਦੋ ਬਿਮਾਰੀਆਂ ਹੁੰਦੀਆਂ, ਲੈਪਰੋਸੀ ਤੇ ਟੀਬੀ। ਜੇਕਰ ਮਾਈਕੋਬੈਕਟੀਰੀਅਮ ਟਿਊਬਰਕੁਲਾਈ ਹੈ ਤਾਂ ਟੀਬੀ, ਜੇਕਰ ਮਾਈਕੋਬੈਕਟੀਰੀਅਮ ਲੈਪਰੇ ਹੈ ਤਾਂ ਲੈਪਰੋਸੀ। ਬੇਟਾ, ਇਹ ਵੀ ਯਾਦ ਰੱਖਣਾ ਹੈਗਾ। ਮਨੁੱਖ ਦੇ ਦਿਮਾਗ ਦਾ ਵਜਨ ਲਗਭਗ ਕਿੰਨਾ ਹੁੰਦਾ? ਮਨੁੱਖ ਦੇ ਦਿਮਾਗ ਦਾ ਵਜਨ ਹੈ ਜਿਹੜਾ ਲਗਭਗ ਇੱਕ ਪੁਆਇੰਟ ਚਾਰ ਕਿਲੋਗ੍ਰਾਮ ਹੁੰਦਾ ਹੈਗਾ, ਬੇਟਾ ਯਾਦ ਰੱਖਣਾ ਹੈ। ਮਨੁੱਖ ਦੇ ਸਰੀਰ ਵਿੱਚ ਸਭ ਤੋਂ ਵੱਡੀ ਮਾਸਪੇਸ਼ੀ ਕਿਹੜੀ ਹੈ ਬੇਟਾ? ਜਿਹੜੀ ਆਪਣੇ ਕੋਲ ਪਾਸੇ ਦੇ ਵਿੱਚ ਬੇਟਾ, ਜਿੱਥੇ ਆਪਾਂ ਇੰਜੈਕਸ਼ਨ ਲਗਾਉਂਦੇ ਹੈਗੇ, ਉੱਥੇ ਬੇਟਾ ਆਪਣੇ ਕੋਲ ਜਿਹੜੀ ਸਭ ਤੋਂ ਵੱਡੀ ਮਾਸਪੇਸ਼ੀ ਹੁੰਦੀ ਹੈ, ਉਹਨੂੰ ਗਲੂਟੀਅਸ ਮੈਕਸੀਮਸ ਬੋਲ ਦਿੰਦੇ ਆ, ਮੈਕਸੀਮਸ। ਬੇਟਾ, ਗਲੂਟੀਅਸ ਮੈਕਸੀਮਸ ਹੈ ਜਿਹੜੀ, ਇਹ ਸਰੀਰ ਦੇ ਵਿੱਚ ਸਭ ਤੋਂ ਵੱਡੀ ਮਾਸਪੇਸ਼ੀ ਹੈ, ਮਸਲ ਹੈ। ਅਤੇ ਸਾਡੇ ਸਰੀਰ ਦੇ ਵਿੱਚ ਟੋਟਲ ਛੇ ਸੌ ਉਨਤਾਲੀ ਮਸਲ ਹੁੰਦੇ ਨੇ ਬੇਟਾ, ਯਾਦ ਰੱਖਣਾ, ਪੇਪਰ ਦੇ ਵਿੱਚ ਤੁਹਾਨੂੰ ਪੁੱਛਿਆ ਜਾ ਸਕਦਾ ਹੈਗਾ। ਅਤੇ ਬੱਚੇ, ਆਪਣੇ ਕੋਲ ਇਕਾਹਠ ਨੰਬਰ ਕੁਐਸਚਨ ਦੇਖੋ, ਮਨੁੱਖ ਦੇ ਸਰੀਰ ਵਿੱਚ ਯੂਰੀਆ ਕਿਹੜਾ ਅੰਗ ਬਣਾਉਂਦਾ? ਬੇਟਾ, ਇਹ ਕੁਐਸਚਨ ਹਰੇਕ ਬੱਚਾ ਗੁਰਦਾ ਲਗਾ ਕੇ ਆਊਗਾ, ਜਦੋਂ ਕਿ ਇਹਦਾ ਆਨਸਰ ਹੈਗਾ ਜਿਗਰ। ਮਨੁੱਖ ਦੇ ਸਰੀਰ ਵਿੱਚ ਯੂਰੀਆ ਬਣਾਉਣ ਵਾਲਾ ਅੰਗ ਜਿਹੜਾ ਹੈਗਾ ਜਿਗਰ ਹੈਗਾ ਬੇਟਾ, ਯਾਦ ਰੱਖਣਾ, ਲੀਵਰ, ਕਿਉਂਕਿ ਜਿਗਰ ਜਾਂ ਲੀਵਰ ਦੇ ਵਿੱਚ ਯੂਰੀਆ ਸਾਈਕਲ ਚੱਲਦਾ ਹੈਗਾ। ਤੁਹਾਨੂੰ ਪੁੱਛਿਆ ਜਾ ਸਕਦਾ ਯੂਰੀਆ ਸਾਈਕਲ ਕਿੱਥੇ ਚੱਲਦਾ ਹੈਗਾ? ਲੀਵਰ ਦੇ ਵਿੱਚ। ਤੇ ਯੂਰੀਆ ਸਾਈਕਲ ਦਾ ਦੂਸਰਾ ਨਾਮ ਕੀ ਹੈ? ਓਰਨੀਥਾਈਨ ਸਾਈਕਲ। ਯੂਰੀਆ ਸਾਈਕਲ ਦਾ ਦੂਸਰਾ ਨਾਮ ਕੀ ਹੈ? ਓਰਨੀਥਾਈਨ ਸਾਈਕਲ। ਬੇਟਾ, ਇਹ ਕੁਐਸਚਨ ਇੰਨਾ ਇੰਪੋਰਟੈਂਟ ਹੈ ਕਿ ਹਰੇਕ ਬੱਚਾ ਬੇਟਾ ਇੱਥੋਂ ਹੀ ਨੰਬਰ ਕਟਵਾਊਗਾ ਤੇ ਇਹਦਾ ਆਨਸਰ ਜਿਗਰ ਹੀ ਆਊਗਾ, ਠੀਕ ਹੈ। ਇਸ ਕਰਕੇ ਇਸ ਇਹੋ ਜਿਹੇ ਕੁਐਸਚਨ ਬੇਟਾ ਤੁਹਾਡੇ ਨੰਬਰ ਬਣਾਉਣ ਦੇ ਵਿੱਚ ਮਦਦ ਕਰਦੇ ਨੇ, ਯਾਦ ਰੱਖਣਾ ਹੈਗਾ। ਬਾਹਠ ਨੰਬਰ ਕੁਐਸਚਨ ਦੇਖੋ, ਚਮੜੀ ਦਾ ਮੁੱਖ ਕਾਰਨ ਕੀ, ਮੁੱਖ ਕੰਮ ਕੀ ਹੈ ਬੇਟਾ? ਚਮੜੀ ਦਾ ਮੁੱਖ ਕੰਮ ਸਰੀਰ ਨੂੰ ਪ੍ਰੋਟੈਕਟ ਕਰਨਾ, ਬੋਡੀ ਨੂੰ ਪ੍ਰੋਟੈਕਟ ਕਰਨਾ, ਬੋਡੀ ਦੇ ਇੰਟਰਨਲ ਔਰਗਨ ਨੂੰ, ਅੰਦਰੂਨੀ ਅੰਗਾਂ ਨੂੰ ਬੇਟਾ ਪ੍ਰੋਟੈਕਟ ਕਰਨਾ। ਬੇਟਾ, ਸਰੀਰ ਚਮੜੀ ਦਾ ਮੁੱਖ ਕੰਮ ਕੰਮ ਹੈ ਬੇਟਾ ਸਰੀਰ ਦੀ ਰੱਖਿਆ ਕਰਨਾ। ਸਾਹ ਲੈਣਾ ਬੇਟਾ ਸਾਡਾ ਫੇਫੜਿਆਂ ਦਾ ਕੰਮ ਹੈ, ਖੂਨ ਪੰਪ ਕਰਨਾ ਸਾਡੇ ਦਿਲ ਦਾ ਕੰਮ ਹੈ, ਹੱਡੀਆਂ ਬਣਾਉਣਾ ਬੇਟਾ ਸਾਡੇ ਵਿੱਚ ਬੋਡੀ ਦੇ ਵਿੱਚ ਕੈਲਸ਼ੀਅਮ ਅਤੇ ਫੋਸਫੋਰਸ ਦਾ ਕੰਮ ਹੈ। ਮਨੁੱਖੀ ਸਰੀਰ ਵਿੱਚ ਕੈਲਸ਼ੀਅਮ ਕਿਹੜੇ ਵਿਟਾਮਿਨ ਨਾਲ ਜਜ਼ਬ ਹੁੰਦਾ ਹੈ? ਕਿਹੜੇ ਵਿਟਾਮਿਨ ਨਾਲ ਬੇਟਾ ਕੈਲਸ਼ੀਅਮ ਨੂੰ ਅਬਜ਼ੋਰਬ ਕੀਤਾ ਜਾਂਦਾ ਹੈਗਾ? ਹੁਣ ਤੁਹਾਨੂੰ ਪਤਾ ਜਿਹੜੀ ਟੈਬਲੇਟ ਆਉਂਦੀ ਹੈ ਬੇਟਾ ਕੈਲਸ਼ੀਅਮ ਦੀ, ਉਹਦੇ ਨਾਲ ਵਿਟਾਮਿਨ ਡੀ ਜ਼ਰੂਰ ਹੁੰਦਾ ਹੈਗਾ। ਕੈਲਸ਼ੀਅਮ ਵਿਟਾਮਿਨ ਡੀ, ਕੋਲ ਡੀ ਥ੍ਰੀ ਨਾ ਕਰਕੇ ਆਪਣੇ ਕੋਲ ਸ਼ੈਲਕਲ ਡੀ ਥ੍ਰੀ ਕਰਕੇ ਟੈਬਲੇਟਸ ਆਉਂਦੀਆਂ, ਜਿਹਦੇ ਵਿੱਚ calcium plus vitamin D D ਹੁੰਦਾ ਹੈਗਾ। ਆਪਣੇ ਕੋਲ ਵਿਟਾਮਿਨ ਡੀ ਹੈ ਜਿਹੜਾ, ਉਹ ਕੈਲਸ਼ੀਅਮ ਨੂੰ ਅਬਜ਼ੋਰਬ ਕਰਨ ਦੇ ਵਿੱਚ ਮਦਦ ਕਰਦਾ ਹੈਗਾ। ਬੇਟਾ, ਯਾਦ ਰੱਖਣਾ ਹੈਗਾ, ਵਿਟਾਮਿਨ ਡੀ ਦੀ ਕਮੀ ਨਾਲ ਬੱਚਿਆਂ ਦੇ ਵਿੱਚ ਰਿਕਟਸ ਹੋ ਜਾਂਦਾ ਅਤੇ ਵੱਡਿਆਂ ਦੇ ਵਿੱਚ, ਯਾਨੀ ਕਿ ਅਡਲਟ ਦੇ ਵਿੱਚ ਬੇਟਾ ਆਪਣੇ ਕੋਲ ਓਸਟੀਓਪੋਰੋਸਿਸ ਨਾਂ ਦੀ ਬਿਮਾਰੀ ਹੋ ਜਾਂਦੀ ਹੈ ਜਾਂ ਓਸਟੀਓਮਲੇਸ਼ੀਆ ਹੋ ਜਾਂਦਾ ਹੈਗਾ। ਵਿਟਾਮਿਨ ਈ, ਜਿਹਨੂੰ ਅਸੀਂ ਬੇਟਾ ਵਿਟਾਮਿਨ ਈ ਦਾ ਦੂਸਰਾ ਨਾਮ ਟੋਕੋਫਿਰੋਲ ਹੈਗਾ, ਯਾਦ ਰੱਖ ਲਓ, ਲਿਖ ਲਓ, ਕਾਪੀ ਪੈਨ ਲੈ ਕੇ ਹਰੇਕ ਪੁਆਇੰਟ ਨੂੰ ਲਿਖਦੇ ਜਾਇਆ ਕਰੋ। ਵਿਟਾਮਿਨ ਈ ਦਾ ਦੂਸਰਾ ਨਾਮ ਟੋਕੋਫਿਰੋਲ ਹੈ। ਇਹਦੀ ਕਮੀ ਨਾਲ ਬੇਟਾ ਆਪਣੇ ਕੋਲ ਬਾਂਝਪਨ ਹੋ ਜਾਂਦਾ, ਨਾਈਟ ਬਲਾਈਂਡਨੈਸ ਵਿਟਾਮਿਨ ਏ ਦੀ ਕਮੀ ਨਾਲ ਹੁੰਦੀ ਹੈ। ਸਕਰਵੀ ਵਿਟਾਮਿਨ ਸੀ ਦੀ ਕਮੀ ਨਾਲ, ਜਿਹਨੂੰ ਐਸਕੋਰਬਿਕ ਐਸਿਡ ਬੋਲ ਦਿੰਦੇ ਆ। ਬੇਰੀ ਬੇਰੀ ਬੇਟਾ ਥਾਇਆਮਿਨ ਦੀ ਕਮੀ ਨਾਲ, ਥਾਇਆਮਿਨ ਜਿਹਨੂੰ ਅਸੀਂ ਵਿਟਾਮਿਨ ਬੀ ਵਨ ਬੋਲ ਦਿੰਦੇ ਆ। ਬੱਚੇ, ਹਰੇਕ ਪੁਆਇੰਟ ਤੁਸੀਂ ਨੋਟ ਕਰਦੇ ਜਾਇਆ ਕਰੋ। ਪੈਂਹਠ ਨੰਬਰ ਕੁਐਸਚਨ, ਮਨੁੱਖ ਦੇ ਦਿਲ ਦੀ ਧੜਕਣ ਸਧਾਰਨ ਤੌਰ ਤੇ ਕਿੰਨੀ ਹੁੰਦੀ ਹੈ ਬੇਟਾ? ਬਹੱਤਰ ਪ੍ਰਤੀ ਮਿੰਟ। ਬੇਟਾ, ਏ ਆਪਸ਼ਨ ਬਿਲਕੁਲ ਕਰੈਕਟ ਹੈ। ਛਿਆਹਠ ਨੰਬਰ ਕੁਐਸਚਨ ਦੇਖੋ ਬੱਚੇ, ਬਾਲਗ ਮਨੁੱਖ ਵਿੱਚ ਖੂਨ ਦੀ ਮਾਤਰਾ ਕਿੰਨੀ ਹੁੰਦੀ ਹੈ? ਬਾਲਗ ਯਾਨੀ ਕਿ ਅਡਲਟ ਵਿੱਚ ਖੂਨ ਦੀ ਮਾਤਰਾ ਬੇਟਾ ਪੰਜ ਤੋਂ ਛੇ ਲੀਟਰ ਹੁੰਦੀ ਹੈਗੀ, ਯਾਦ ਰੱਖਣਾ ਹੈਗਾ। ਮਨੁੱਖ ਦੇ ਸਰੀਰ ਵਿੱਚ ਸਭ ਤੋਂ ਵੱਡਾ ਅੰਗ ਕਿਹੜਾ ਬੇਟਾ? ਇਹ ਕੁਐਸਚਨ ਵੀ ਬੇਟਾ ਬਹੁਤ ਇੰਪੋਰਟੈਂਟ ਹੈ, ਚਮੜੀ। ਹੁਣ ਮੋਸਟਲੀ ਬੱਚੇ ਬੇਟਾ ਜਿਗਰ ਲਗਾ ਕੇ ਆਣਗੇ ਤੇ ਪਰ ਇੱਥੇ ਮਨੁੱਖ ਦੇ ਸਰੀਰ ਵਿੱਚ ਸਭ ਤੋਂ ਵੱਡਾ ਅੰਗ ਅੰਗ ਪੁੱਛ ਲਿਆ ਜਾਵੇ ਤਾਂ ਚਮੜੀ ਹੈ। ਜੇਕਰ ਇੱਥੇ ਅੰਗ ਦੀ ਥਾਂ ਤੇ ਗ੍ਰੰਥੀ ਪੁੱਛ ਲਿਆ ਜਾਵੇ ਤਾਂ ਜਿਗਰ ਹੈ ਬੇਟਾ। ਇੱਥੇ ਹੀ ਐਗਜ਼ਾਮੀਨਰ ਹੈ ਜਿਹੜਾ ਆਪਣੀ ਗੇਮ ਕਮਾਉਂਦਾ ਹੈਗਾ, ਕਿਉਂਕਿ ਇੱਥੇ ਹੀ ਬੇਟਾ ਆਪਣੇ ਕੋਲ ਬੱਚੇ ਮੋਸਟਲੀ ਕਹਿਣਗੇ ਜਿਗਰ, ਜਿਗਰ। ਜੇਕਰ ਇੱਥੇ ਗ੍ਰੰਥੀ ਲਿਖੀ ਹੋਈ ਹੈ ਤਾਂ ਗ੍ਰੰਥੀ ਕਿਹੜੀ ਹੈ? ਸਭ ਤੋਂ ਵੱਡੀ ਗ੍ਰੰਥੀ ਕਿਹੜੀ ਹੈ? ਤਾਂ ਜਿਗਰ। ਸਭ ਤੋਂ ਵੱਡਾ ਅੰਗ ਕਿਹੜਾ ਹੈ? ਚਮੜੀ। ਸਭ ਤੋਂ ਵੱਡਾ ਅੰਦਰੂਨੀ ਅੰਗ ਕਿਹੜਾ ਹੈ? ਜਿਗਰ। ਸਭ ਤੋਂ ਵੱਡਾ ਬਾਹਰੀ ਅੰਗ ਕਿਹੜਾ ਹੈ? ਚਮੜੀ। ਬੇਟਾ, ਇਸੇ ਕਰਕੇ ਤੇ ਦਿਲ ਹੈ ਜਿਹੜਾ ਸਾਡੀ ਬੋਡੀ ਦੇ ਵਿੱਚ ਪੰਪਿੰਗ ਔਰਗਨ ਵੀ ਹੈ ਤੇ ਸਭ ਤੋਂ ਇੱਕੋ ਇੱਕ ਔਰਗਨ ਹੈ ਜਿਹੜਾ ਮਸਲ ਦਾ ਬਣਿਆ ਹੋਇਆ ਹੈਗਾ। ਕਿਹੜੇ ਮਸਲ ਦਾ ਬਣਿਆ ਹੋਇਆ? ਕਿਹੜੀਆਂ ਮਾਸਪੇਸ਼ੀਆਂ ਦਾ ਬਣਿਆ ਹੋਇਆ? ਕਾਰਡੀਅਕ ਮਸਲ ਦਾ ਬਣਿਆ ਹੋਇਆ। ਸੋਰੀ ਬੱਚੇ, ਇਸ ਕਰਕੇ ਹਰੇਕ ਕੁਐਸਚਨ ਨੂੰ ਬੇਟਾ ਬਹੁਤ ਚੰਗੀ ਤਰ੍ਹਾਂ ਸਮਝ ਕੇ ਹੀ ਕਰਨਾ ਹੈਗਾ। ਅਠਾਹਠ ਨੰਬਰ ਕੁਐਸਚਨ ਦੇਖੋ, ਮਨੁੱਖ ਦੇ ਸਰੀਰ ਵਿੱਚ ਸਾਹ ਲੈਣ ਦਾ ਮੁੱਖ ਗੈਸ ਕਿਹੜਾ ਬੇਟਾ? ਸਾਹ ਲੈਣ ਵਾਲੀ ਗੈਸ ਕਿਹੜੀ ਹੈ ਬੇਟਾ? ਆਕਸੀਜਨ। ਸਾਹ ਛੱਡਣ ਵਾਲੀ ਗੈਸ ਕਿਹੜੀ ਹੈ? ਕਾਰਬਨ ਡਾਈਆਕਸਾਈਡ। ਠੀਕ ਹੈ, ਇਹ ਚੀਜ਼ ਨੂੰ ਯਾਦ ਰੱਖਣਾ ਹੈਗਾ। ਮਨੁੱਖ ਦੇ ਕੰਨ ਵਿੱਚ ਸੰਤੁਲਨ ਕੌਣ ਕਰਦਾ ਹੈਗਾ ਬੇਟਾ, ਕੌਣ ਰੱਖਦਾ ਹੈਗਾ? ਮਨੁੱਖ ਦੇ ਕੰਨ ਵਿੱਚ ਸੈਮੀ ਸਰਕੂਲਰ ਕਨਾਲ ਹੁੰਦੀ ਹੈ ਜਿਹੜੀ ਸੰਤੁਲਨ ਬਣਾਈ ਰੱਖਦੀ ਹੈ ਬੇਟਾ। ਸੈਮੀ ਸਰਕੂਲਰ ਕਨਾਲ ਕੰਨ ਦੇ ਅੰਦਰਲੇ ਹਿੱਸੇ ਵਿੱਚ ਹੁੰਦੀ ਹੈ। ਤੁਹਾਨੂੰ ਪੁੱਛਿਆ ਜਾ ਸਕਦਾ ਵੀ ਸੈਮੀ ਸਰਕੂਲਰ ਕਨਾਲ ਕਿੱਥੇ ਹੁੰਦੀ ਹੈ, ਇਹਦਾ ਕੰਮ ਕੀ ਹੈ? ਇਹਦਾ ਕੰਮ ਕੰਨ ਦਾ ਸੰਤੁਲਨ ਬਣਾਈ ਰੱਖਣਾ ਹੈ। ਇਹ ਬੇਟਾ ਕੰਨ ਦੇ ਅੰਦਰਲੇ ਹਿੱਸੇ ਵਿੱਚ ਹੁੰਦੀ ਹੈ। ਤੁਹਾਨੂੰ ਚਾਰ ਆਪਸ਼ਨਾਂ ਦੇਣਗੇ: ਕੰਨ ਦੇ ਬਾਹਰੇ ਬਾਹਰੀ ਹਿੱਸੇ ਵਿੱਚ, ਕੰਨ ਦੇ ਵਿਚਕਾਰਲੇ ਹਿੱਸੇ ਵਿੱਚ, ਕੰਨ ਦੇ ਅੰਦਰਲੇ ਹਿੱਸੇ ਵਿੱਚ। ਬੇਟਾ, ਸੈਮੀ ਸਰਕੂਲਰ ਕਨਾਲ ਕੰਨ ਦੇ ਅੰਦਰਲੇ ਹਿੱਸੇ ਵਿੱਚ ਹੁੰਦੀ ਹੈ। ਮਨੁੱਖ ਦੇ ਸਰੀਰ ਵਿੱਚ ਦੀ ਸਭ ਤੋਂ ਵੱਡੀ ਲੰਬੀ ਹੱਡੀ ਕਿਹੜੀ ਹੈ ਬੇਟਾ? ਫੀਮਰ। ਇਹ ਪੱਟ ਵਿੱਚ ਹੁੰਦੀ ਹੈ, ਇਸ ਕਰਕੇ ਇਹਨੂੰ ਥਾਈ ਬੋਨ ਵੀ ਬੋਲ ਦਿੰਦੇ ਆ। ਬੇਟਾ, ਮਨੁੱਖ ਦੇ ਸਰੀਰ ਦੀ ਵਿੱਚ ਪਿੱਤ ਕਿੱਥੇ ਸਟੋਰ ਹੁੰਦਾ ਹੈਗਾ? ਗੋਲ ਬਲੈਡਰ ਦੇ ਵਿੱਚ, ਮੈਂ ਤੁਹਾਨੂੰ ਦੱਸ ਚੁੱਕਿਆ। ਜਿਗਰ ਹੈ ਜਿਹੜਾ ਉਹ ਪਿੱਤ ਨੂੰ ਯਾਨੀ ਕਿ ਬਾਇਲ ਨੂੰ ਬਣਾਉਣ ਦਾ ਕੰਮ ਕਰਦਾ ਹੈ ਤੇ ਗੋਲ ਬਲੈਡਰ ਇਹਨੂੰ ਸਟੋਰ ਕਰਨ ਦਾ ਕੰਮ ਕਰਦਾ ਹੈ, ਯਾਦ ਰੱਖਣਾ ਬੇਟਾ। ਮੋਸਟਲੀ ਬੱਚੇ ਇਸ ਕੁਐਸਚਨ ਦੇ ਵਿੱਚ ਵੀ ਬੀ ਆਪਸ਼ਨ ਲਗਾ ਕੇ ਆਣਗੇ, ਪਰ ਇੱਥੇ ਏ ਆਪਸ਼ਨ, ਕਿਉਂਕਿ ਪਿੱਤ ਜੇਕਰ ਇੱਥੇ ਕਿੱਥੇ ਬਣਦਾ ਲਿਖਿਆ ਹੋਵੇ ਤਾਂ ਜਿਗਰ, ਤੇ ਕਿੱਥੇ ਸਟੋਰ ਹੁੰਦਾ ਉਹ ਗੋਲ ਬਲੈਡਰ। ਬੇਟਾ, ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਪੇਪਰ ਦੇ ਵਿੱਚ ਤੁਹਾਨੂੰ ਕੰਮ ਆਉਣਗੀਆਂ। ਮਨੁੱਖ ਦੇ ਸਰੀਰ ਵਿੱਚ ਬਹੁਤ ਇੰਪੋਰਟੈਂਟ ਕੁਐਸਚਨ ਹੈ ਬੇਟਾ, ਮਨੁੱਖ ਦੇ ਸਰੀਰ ਵਿੱਚ ਕਿਹੜਾ ਰਕਤ ਸਮੂਹ ਜਿਹਨੂੰ ਯੂਨੀਵਰਸਲ ਡੋਨਰ ਕਿਹਾ ਜਾਂਦਾ ਹੈ, ਯਾਨੀ ਕਿ ਹਰੇਕ ਬਲੱਡ ਗਰੁੱਪ ਨੂੰ ਦਿੱਤਾ ਜਾ ਸਕਦਾ ਬੇਟਾ? ਓ ਨੈਗੇਟਿਵ ਵਾਲਾ ਬਲੱਡ ਗਰੁੱਪ ਹੈ ਜਿਹੜਾ ਹਰੇਕ ਵਿਅਕਤੀ ਨੂੰ ਦਿੱਤਾ ਜਾ ਸਕਦਾ ਹੈਗਾ, ਯੂਨੀਵਰਸਲ ਡੋਨਰ ਹੈਗਾ, ਅਤੇ ਏ ਬੀ ਪੋਜ਼ੀਟਿਵ ਵਾਲਾ ਏ ਬੀ ਪੋਜ਼ੀਟਿਵ ਵਾਲਾ ਯੂਨੀਵਰਸਲ ਰਸੀਪੀਐਂਟ ਹੈ। ਯਾਦ ਰੱਖਣਾ ਬੇਟਾ, ਜੇਕਰ ਓ ਨੈਗੇਟਿਵ ਆਪਸ਼ਨ ਦੇ ਵਿੱਚ ਨਹੀਂ ਹੈ ਤਾਂ ਓ ਵਾਲਾ ਬਲੱਡ ਗਰੁੱਪ ਹੈ ਜਿਹੜਾ ਉਹ ਯੂਨੀਵਰਸਲ ਡੋਨਰ ਹੈ, ਏ ਬੀ ਵਾਲਾ ਯੂਨੀਵਰਸਲ ਰਸੀਪੀਐਂਟ ਹੈ। ਪਰ ਇਹ ਚੀਜ਼ ਨੂੰ ਯਾਦ ਜ਼ਰੂਰ ਰੱਖਣਾ, ਓ ਨੈਗੇਟਿਵ ਵਾਲਾ ਯੂਨੀਵਰਸਲ ਡੋਨਰ ਹੈ ਅਤੇ ਏ ਬੀ ਪੋਜ਼ੀਟਿਵ ਵਾਲਾ ਯੂਨੀਵਰਸਲ ਰਸੀਪੀਐਂਟ ਹੈ। ਬਹੁਤ ਇੰਪੋਰਟੈਂਟ ਕੁਐਸਚਨ ਸੀਗੇ। ਹੁਣ ਅੱਜ ਦੀ ਕਲਾਸ ਦੇ ਬੇਟਾ ਦੋ ਕੁਐਸਚਨ ਲਾਸਟ ਰਹਿ ਗਏ ਹੈਗੇ। ਮਨੁੱਖ ਦੇ ਸਰੀਰ ਵਿੱਚ ਸਭ ਤੋਂ ਛੋਟੀ ਧਮਨੀ ਕਿਹੜੀ ਹੈ ਬੇਟਾ? ਆਰਟਰੀਓਲ ਜਿਹੜੀ ਹੈਗੀ ਹੈ ਸਭ ਤੋਂ ਛੋਟੀ ਧਮਨੀ ਹੈ ਬੇਟਾ, ਯਾਦ ਰੱਖਣਾ। ਆਰ ਓ ਏਓਰੋਟਾ, ਏਓਰੋਟਾ ਜਿਹੜਾ ਹੈਗਾ ਸਭ ਤੋਂ ਵੱਡੀ ਧਮਨੀ ਹੈ ਬੇਟਾ, ਇਹ ਵੀ ਯਾਦ ਰੱਖਣਾ। ਡੀ ਆਪਸ਼ਨ ਸਭ ਤੋਂ ਵੱਡੀ ਹੈ ਅਤੇ ਏ ਆਪਸ਼ਨ ਸਭ ਤੋਂ ਛੋਟੀ ਹੈ। ਖੂਨ ਦੇ ਵਿੱਚ ਜਿਹੜੇ ਲਾਲ ਕਣ ਹੁੰਦੇ ਨੇ ਬੇਟਾ, ਰੈੱਡ ਬਲੱਡ ਸੈੱਲ ਹੁੰਦੇ ਨੇ, ਉਹਨਾਂ ਦੀ ਉਮਰ ਯਾਨੀ ਕਿ ਉਹਨਾਂ ਦਾ ਲਾਈਫ ਸਪੇਨ ਕਿੰਨਾ ਹੁੰਦਾ? ਇੱਕ ਸੌ ਵੀਹ ਦਿਨ। ਬਹੁਤ ਇੰਪੋਰਟੈਂਟ ਕੁਐਸਚਨ ਸੀਗਾ। ਅਤੇ ਬੇਟਾ ਐਸੇ ਤਰੀਕੇ ਨਾਲ ਤੁਸੀਂ ਆਪਣੀਆਂ ਕਲਾਸਾਂ ਲਗਾ ਸਕਦੇ ਹੋ। ਔਨਲਾਈਨ ਕਲਾਸਿਸ ਜੁਆਇਨ ਕਰਨ ਲਈ ਬੇਟਾ ਤੁਸੀਂ nine four six three zero seven nine six eight zero 'ਤੇ ਕੰਟੈਕਟ ਕਰੋ। ਬੱਚੇ, ਆਪਣੇ ਕੋਲ ਇਹ ਇੰਨੇ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਕਿ ਪੇਪਰ ਦੇ ਤੁਹਾਨੂੰ ਵਿੱਚ ਪੁੱਛੇ ਜਾਣਗੇ। ਬੱਚੇ, ਅਗਲ ਜੇਕਰ ਤੁਸੀਂ ਪੀ ਡੀ ਐਫ ਲੈਣਾ ਚਾਹੁੰਦੇ ਹੋ, ਨੋਟਸ ਲੈਣਾ ਚਾਹੁੰਦੇ ਹੋ ਬੇਟਾ ਸਾਰੀਆਂ ਕਲਾਸਾਂ ਦੇ, ਅਤੇ ਆਪਣੇ ਕੋਲ ਬਹੁਤ ਹੀ ਵਧੀਆ ਤਿਆਰ ਕੀਤੇ ਹੋਏ ਨੋਟਸ ਨੇ, ਅਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨਾਲ। Thank you so much for watching my channel Education Hub Ambe Institute Mansa ਤੇ ਪਟਿਆਲਾ।